ਲਓ ਬਾਈ, ਬਾਡੀ ਦੇ ਬਰਾਬਰ ਆ ਗਿਆ ਮਾਲ ਹੁਣ। ਇਦੋਂ ਉੱਤੇ ਵੇਖ ਲਓ ਕਿੰਨੇ ਗੱਟੇ ਨਿਕਲਣਗੇ, ਇਹਦੇ ਬਰਾਬਰ ਕਰਨਾ ਹੈਗਾ। ਤਿੰਨ ਤਿੰਨ ਗੱਟੇ ਉੱਪਰ ਕੱਢ ਕੇ ਤੇ ਯਾਨੀ ਕਿ ਵਿਚਾਲਿਓਂ ਚਾਰ ਗੱਟੇ ਨਿਕਲ ਜਾਂਦੇ ਆ, ਸਾਈਡਾਂ ਤੋਂ ਤਿੰਨ ਤਿੰਨ ਗੱਟੇ ਨਿਕਲਦੇ ਆ। ਉੱਥੇ ਹੀ ਸਾਈਡਾਂ ਤੋਂ ਤਿੰਨ ਗੱਟੇ ਨਿਕਲਣਗੇ, ਵੇਖੀ ਜਾਇਓ ਹੁਣ। ਉਹ ਫੜਾਉਣ ਵਾਲੇ ਬੰਦੇ ਇੱਥੇ ਤਾਂ ਚੱਲ ਬੱਤਾ ਹੁਣ ਥੋੜ੍ਹਾ ਜਿਹਾ ਪਿੱਛੇ ਹੈਗਾ, ਜਦੋਂ ਇੱਦੋਂ ਗਾਂਹ ਵਾਲਾ ਚੱਕਾ ਲਾਉਣਗੇ ਨਾ, ਉਦੋਂ ਭਾਵੇਂ ਬੱਤਾ ਬਾਹਲਾ ਬਲਾਕ ਲਾਉਣਗੇ ਇੱਦੋਂ ਗਾਂਹ, ਉਦੋਂ ਬਾਹਲਾ ਜ਼ਰੂਰ ਨਿਕਲਦਾ, ਉਦੋਂ ਬੱਤਾ ਵਿੱਚ ਡਿੱਕਾ ਬਹੁਤ ਲਾਉਂਦਾ ਹੈਗਾ। ਹੁਣ ਵੇਖਿਓ ਆ ਵੀ ਬੰਦੇ ਹੁਣ ਤਿੰਨ ਹੋ ਗਏ ਤਾਂ, ਕਿਉਂਕਿ ਦੋ ਬੰਦਿਆਂ ਦੇ ਫਿਰ ਬੱਸ ਦਾ ਕੰਮ ਨਹੀਂ ਰਹਿੰਦਾ ਗਾ, ਇੱਕ ਜਣਾ ਸੈੱਟ ਕਰੀ ਜਾਂਦਾ, ਦੋ ਜਣੇ ਖਿੱਚੀ ਜਾਂਦੇ ਆ। ਐਂ ਬਹੁਤ ਪੰਗਾ ਪੈਂਦਾ ਹੈਗਾ।
ਚਾਰ ਬੜਾ
ਇੱਥੋਂ ਭਰੀ ਜਾਂਦੇ ਆ ਮੋਗੇ ਦੀ, ਮੋਗੇ ਜਾਣਾ ਮਾਲ ਇਹ।
ਆਹ ਵੇਖੀਂ, ਹੁਣ ਮੈਂ 20 ਵਾਰੀ ਸਮਝਾਇਆ ਤੇ ਆਹ ਚੀਜ਼ ਨਾ ਕਰਿਆ ਕਰ। ਹੁਣ ਇਹਨੂੰ ਮੈਂ
ਗੱਟਾ ਉਹ ਸਾਈਡ ਵਾਲਾ ਬੜਾ ਉੱਚਾ ਲੱਗ ਗਿਆ ਯਾਰ।
ਓਏ, ਥੱਲੇ ਰੱਖ ਇਹਨੂੰ ਪਾਸੇ।
ਆਹ ਢਿੱਲਾ ਬਾਹਲਾ। ਹੁਣ ਬਾਹਲਾ ਅੜਿੱਕਾ ਲੱਗੂਗਾ ਇੱਥੇ। ਵੇਖੀ ਜਾਓ। ਲੈ ਵੀ ਧਾਂਗ ਲਾ ਦੇ ਹੁਣ ਤੇਰਾ ਮਿੱਤਰਾ। ਚੱਲ, ਹੁਣ ਨੱਪਿਆ ਗਿਆ ਇੰਨੇ ਨਾਲ ਯਾਰ। ਹੁਣ ਲਾ ਦੇ ਮਿੱਤਰਾ ਧਾਂਗ ਤੇ ਉੱਤੇ ਫੇਰ ਬਲਾਕ ਆ ਜੂਗਾ। ਇਹੀ ਬਾਹਲਾ ਉੱਤੇ ਬਾਹਲਾ ਯਾਨੀ ਕਿ ਧਿਆਨ ਨਾਲ ਲਾਉਣੇ ਪੈਂਦੇ ਗੱਟੇ। ਕਈ ਵਾਰੀ ਮੂੰਹ ਢਿੱਲਾ ਵੱਝਿਆ ਹੋਵੇ, ਉਹ ਵੀ ਦੇਖ ਕੇ ਲਾਉਣਾ ਪੈਂਦਾ ਤੇ ਦੂਜੇ ਵੀ ਦੇਖ ਕੇ ਲਾਉਣੇ ਪੈਂਦੇ ਆ। ਬਾਡੀ ਤੋਂ ਉੱਚਾ ਬਹੁਤ ਨਿਕਲਦਾ ਮਾਲ ਯਾਰ। ਬਾਕੀ ਐਂ ਰੋਡ ਹੈਗਾ ਵੱਡਾ ਬਾਈ, ਜਿੱਥੋਂ ਦੀ ਆਪਾਂ ਜਾਣਾ ਗਾਹਾਂ, ਜਿੱਥੇ ਵੜਨਾ ਸ਼ੈਲਰ 'ਚ, ਉੱਥੇ ਵੱਜਦਾ। ਵੈਸੇ ਤਾਂ ਇੱਥੋਂ ਤਾਂ ਗੱਡੀਆਂ ਬਹੁਤ ਉੱਚਾ ਉੱਚਾ ਮਾਲ ਲੈ ਕੇ ਜਾਂਦੀਆਂ, ਕੋਈ ਐਂ ਚੱਕਰ ਵਾਲੀ ਗੱਲ ਨਹੀਂ ਹੈਗੀ। ਬਸ ਇੱਕ ਇੱਕ ਗੱਟਾ ਹੋਰ ਲੱਗੂ ਉੱਪਰ। ਬਾਹਲਾ ਤਾਂ ਨਹੀਂ ਬਾਹਰ ਯਾਰ?
ਨਹੀਂ, ਬਾਹਰ।
ਹੁਣ ਇਸ ਤੋਂ ਬਾਅਦ ਜਾਣਗੇ ਥੱਲੇ।
ਬਣਿਆ ਪਈ ਰਿਆਂ ਦੇ ਲਾਸ਼ ਤੇ ਬਾਹਰ ਆ। ਇਹਨੂੰ ਲੈ ਅੰਦਰ ਲੈ ਮਾਸਾ।
ਅੰਦਰ ਨੂੰ ਟੇਢੀ ਜਿਹੀ ਹੋਵੇ, ਫਿਰ ਡਰ ਜਿਹਾ ਨਹੀਂ ਰਹਿੰਦਾ ਗਾ, ਹਨਾ?
ਲੈ।
ਹੁਣ ਬਰਾਬਰ ਹੋਈ ਗੱਡੀ।
ਹਾਂ, ਜਮਾਂ ਬਰਾਬਰ ਆ ਹੁਣ ਬਾਈ। ਰੱਸਾ ਰੁੱਸਾ ਵਧੀਆ ਟਿਕਾ ਕੇ ਪੈ ਜੂ ਯਾਰ ਹੁਣ।
ਹਾਂ, ਠੀਕ ਹੈ, ਠੀਕ ਹੈ।
ਚੱਕ ਵੀ, ਆਹ ਲਾਸਟ ਗੱਟੇ ਲੱਗ ਗਏ ਇਹਦੇ ਤੇ। ਇਹ ਲੱਗ ਗਏ ਇੱਕ, ਦੋ, ਤਿੰਨ, ਚਾਰ, ਚਾਰ ਬਲਾਕ ਲੱਗ ਗਏ।
ਇੱਕ, ਇੱਕ, ਇੱਕ।
ਛੇ ਬਲਾਕ ਲੱਗ ਗਏ ਤੇ ਟੇਢੀ ਧਾਂਗ ਪਊਗੀ ਮਗਰ, ਹਨਾ? ਹਾਂ, ਛੇ ਬਲਾਕ ਲਾ ਕੇ ਤੇ ਟੇਢੀ ਧਾਂਗ ਪੈ ਜੂਗੀ। ਚਾਰ ਗੱਟੇ ਨਾਲ। ਲਓ ਜੀ, ਉਹ ਥੱਲੇ ਉਤਰ ਗਏ ਨੰਬਰ। ਹਾਂ, ਹੁਣ ਪੱਤੇ ਵਾਲਾ ਆ ਗਿਆ ਬਲਾਕ ਨਾ। ਉਹ ਤਾਂ ਵਿਚਾਲੇ ਆ ਜੂ।
ਆ ਜਾਣਾ।
ਹਨਾ ਬਾਈ?
ਇਹ ਧਾਂਗ ਆ ਜਾਣੀ ਨਾ ਬਾਹਰ ਆ ਜਾਣੀ।
ਹਾਂ, ਉਹਦੇ ਧਾਂਗ ਆ ਜੂ, ਪਰੇ ਡੰਡਾ ਜਾ।